ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਮਿੱਤਰੋ, ਪਹਿਲਾਂ ਤੁਹਾਡੇ ਸਾਰਿਆਂ ਦਾ ਧੰਨਵਾਦ, ਤੁਸੀਂ ਸਾਡੀ ਵੀਡੀਓ ਵਗੈਰਾ ਨੂੰ ਇੰਨਾ ਪਿਆਰ ਦਿੰਦੇ ਹੋ। ਤੇ ਮਿੱਤਰੋ, ਬਾਕੀ ਆਪਣੇ ਚੈਨਲ ਤੇ ਇੱਕ ਆਫਰ ਚੱਲ ਰਿਹਾ ਹੈ 1 ਜੂਨ ਤੋਂ ਲੈ ਕੇ 30 ਜੂਨ ਤਾਈਂ। ਮਿੱਤਰੋ, ਆਪਾਂ ਸਾਰੇ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ। ਚਾਹੇ ਕਿਸੇ ਵੀ ਸੱਜਣ ਮਿੱਤਰ ਕੋਲ ਕਿੰਨੇ ਮਰਜ਼ੀ ਨਗ ਹੋਣ, ਸਾਰੇ ਨਗਾਂ ਦੀ ਵੀਡੀਓ ਬਿਲਕੁਲ ਫ੍ਰੀ ਦੇ ਵਿੱਚ ਪਾਵਾਂਗੇ ਮਿੱਤਰੋ ਆਪਣਾ YouTube channel ਤੇ Instagram ਤੇ। ਤੇ ਨਾਲੇ ਮਿੱਤਰੋ, ਕਈ ਸੱਜਣ ਮਿੱਤਰ ਆਪਾਂ ਨੂੰ ਇਹ ਕਹਿੰਦੇ ਸੀਗੇ ਵੀ ਸਾਡੇ ਜਾਨਵਰਾਂ ਦੀ ਵੀਡੀਓ ਤੁਸੀਂ ਆਪ ਆ ਕੇ ਖਿੱਚ ਕੇ ਲੈ ਕੇ ਜਾਓ, ਤਾਂ ਉਹ ਸਰਵਿਸ ਮਿੱਤਰੋ ਆਪਾਂ ਹੁਣ ਅਵੇਲੇਬਲ ਕਰਤੀ ਹੈ। ਪਹਿਲਾਂ ਵੀ ਮਿੱਤਰੋ ਆਪਾਂ ਇਹ ਚੀਜ਼ ਕੀਤੀ ਸੀ, ਪਰ ਕਿਸੇ ਕਾਰਨ ਕਰਕੇ ਆਪਾਂ ਉਹ ਨਹੀਂ ਜਾ ਸਕੇ, ਆਪਾਂ ਨੂੰ ਡੇਟਾਂ ਵਗੈਰਾ ਕੈਂਸਲ ਕਰਨੀਆਂ ਪਈਆਂ। ਬਾਕੀ ਜਿਹੜੇ ਸੱਜਣ ਮਿੱਤਰ ਸਟੱਡ ਫਾਰਮ ਵਗੈਰਾ ਦੀ ਵੀਡੀਓ ਕਰਵਾਉਣਾ ਚਾਹੁੰਦੇ ਆ, ਉਹ ਸੱਜਣ ਮਿੱਤਰ ਵੀ ਸਾਡੇ ਨਾਲ ਸੰਪਰਕ ਕਰ ਸਕਦੇ। ਸਾਡਾ ਨੰਬਰ ਮਿੱਤਰੋ ਸਕਰੀਨ ਤੇ ਚੱਲ ਰਿਹਾ ਹੈ। ਘੱਟ ਤੋਂ ਘੱਟ ਫੀਸ ਦੇ ਅੰਦਰ ਮਿੱਤਰੋ ਆਪਾਂ ਤੁਹਾਡੇ ਸਟੱਡ ਫਾਰਮ ਵਗੈਰਾ ਦੀ ਵੀਡੀਓ ਕਰ ਦਾਂਗੇ। ਤੇ ਬਾਕੀ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਮਿੱਤਰੋ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਕੀਤੀ ਜਾਂਦੀ ਹੈ। 1 ਜੂਨ ਤੋਂ ਲੈ ਕੇ 30 ਜੂਨ ਤੱਕ ਮਿੱਤਰੋ ਆਪਾਂ ਸੇਲ ਵਾਲੇ ਜਾਨਵਰਾਂ ਦੀ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ। ਬਾਕੀ ਮਿੱਤਰੋ, 30 ਜੂਨ ਤੋਂ ਬਾਅਦ ਵੀ ਆਪਾਂ ਫੀਸ ਬਹੁਤ ਜਾਇਜ਼ ਰੱਖਾਂਗੇ, ਕੋਈ ਬਾਹਲੀ ਫੀਸ ਵਗੈਰਾ ਨਹੀਂ ਕਰਦੇ, ਉਹ ਵੀ ਪੂਰੀ ਜਾਇਜ਼ ਫੀਸ ਹੀ ਰੱਖਾਂਗੇ। ਤਾਂ ਜੇ ਕੋਈ ਸੱਜਣ ਮਿੱਤਰਾਂ ਜਾਨਵਰ ਦੀ ਐਡ ਕਰਵਾਉਣੀ ਹੋਵੇ, ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਪਹਿਲਾ ਜਾਨਵਰ ਮਿੱਤਰੋ ਆਪਣੇ ਕੋਲ ਇਹ ਮਾਰਵਾੜੀ ਬਸ਼ੇਰੀ ਹੈ। ਇਹ ਬਸ਼ੇਰੀ ਮਿੱਤਰੋ ਮਾਂ ਤੇ ਬਾਪ ਪੱਖੋਂ ਬਹੁਤ ਚੰਗੀ ਬਲੱਡ ਲਾਈਨ ਦੀ ਆ। ਇਹਦੀ ਬਿਊਟੀ ਵਗੈਰਾ ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ। ਕੰਨਾਂ ਵਗੈਰਾ ਤੇ ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਆਈ ਆ। ਬਾਕੀ ਕੰਨਾਂ ਵਗੈਰਾ ਦੀ ਕੁਆਲਿਟੀ ਬਹੁਤ ਵਧੀਆ, ਬਹੁਤ ਚੰਗਾ ਰਿਜ਼ਲਟ ਆਇਆ। ਤਾਂ ਉਮੀਦ ਆ ਵੀ ਆਉਣ ਵਾਲੇ ਟਾਈਮ 'ਚ ਇਹ ਵੀ ਬਹੁਤ ਚੰਗੀ ਘੋੜੀ ਬਣੂਗੀ। ਇਹਦੇ ਮਾਂ ਤੇ ਬਾਪ ਬਾਰੇ ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਸਾਰੀ ਡਿਟੇਲ ਵਗੈਰਾ ਵੀ ਦੇਵਾਂਗੇ ਤੇ ਰੇਟ ਵਗੈਰਾ ਵੀ ਆਪਾਂ ਇਹਦਾ ਵੀਡੀਓ ਦੇ ਵਿੱਚ ਹੀ ਦੱਸ ਦਾਂਗੇ। ਬਾਕੀ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਹੀ ਬਣ ਜੂਗੀ ਘੋੜੀ। ਉਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਸੇਲ ਵਾਲੇ ਜਾਨਵਰਾਂ ਦੀ ਵੀਡੀਓ ਅੱਗੇ ਇੱਦਾਂ ਹੀ ਹੋਰ ਵੀ ਆਉਣਗੀਆਂ। ਆਲਮਗੀਰ ਦੀ ਮਿੱਤਰੋ ਇਹ ਪੋਤੀ ਲੱਗਦੀ ਐ। ਇਸ ਦਾ ਬਾਪ ਸਬਰਕ ਘੋੜਾ ਆ, ਉਹਦੀ ਹਾਈਟ ਮਿੱਤਰੋ 64 ਇੰਚ ਪਲੱਸ ਆ ਤੇ ਮਾਂ ਇਸ ਦੀ ਫੇਮਸ ਰਾਣੋ ਘੋੜੀ ਦੀ ਬੱਚੀ ਆ, ਉਹਦੀ ਹਾਈਟ ਮਿੱਤਰੋ 61 ਇੰਚ ਪਲੱਸ ਹੈਗੀ। ਬਸ਼ੀਰੀ ਦੀ ਉਮਰ 3 ਮਹੀਨੇ 10 ਦਿਨ ਆ। ਬਾਕੀ ਤੁਸੀਂ ਹੱਡਾਂ ਪੈਰਾਂ ਦੀ ਕੁਆਲਿਟੀ ਵਗੈਰਾ ਚੈੱਕ ਕਰ ਹੀ ਸਕਦੇ ਹੋ। ਬਹੁਤ ਚੰਗਾ ਰਿਜ਼ਲਟ ਆਇਆ ਮਿੱਤਰੋ। 70,000 ਰੁਪਏ ਮਾਲਕ ਦੇ ਮੁੱਲ ਕਰਦੇ ਆ, ਬਾਕੀ ਜੇ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤਾਂ ਜੇ ਕਿਸੇ ਨੇ ਬਸ਼ੇਰੀ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਮੋਗੇ ਏਰੀਏ 'ਚ ਇਹ ਬਸ਼ੇਰੀ ਇਸ ਟਾਈਮ ਖੜੀ ਹੈ। ਇੱਕ ਵਾਰ ਡਿਟੇਲ ਆਪਾਂ ਤੁਹਾਨੂੰ ਫੇਰ ਦੱਸ ਦਿੰਦੇ ਹਾਂ ਬਸ਼ੇਰੀ ਦੀ। ਫੇਮਸ ਆਲਮਗੀਰ ਦੀ ਇਹ ਪੋਤੀ ਆ, ਸੁਭਰਕ ਘੋੜੇ ਦੀ ਬੱਚੀ ਆ। ਘੋੜੇ ਦੀ ਹਾਈਟ 64 ਇੰਚ ਪਲੱਸ ਸੀ। ਮਾਂ ਇਸ ਦੀ ਰਾਣੋ ਘੋੜੀ ਦੀ ਬੱਚੀ ਆ, ਉਹਦੀ ਹਾਈਟ 61 ਇੰਚ ਪਲੱਸ ਸੀ। ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ ਆ ਬਸ਼ੇਰੀ। ਬਾਕੀ 3 ਮਹੀਨੇ 10 ਦਿਨ ਹਜੇ ਉਮਰ ਆ ਬਸ਼ੇਰੀ ਦੀ। 70,000 ਰੁਪਏ ਮਾਲਕ ਵੀਰ ਮੁੱਲ ਕਰਦੇ, ਬਾਕੀ 70,000 ਚ ਮਾਣ ਤਾਨ ਹੋ ਜਾਊਗਾ। ਏਰੀਆ ਮੋਗੇ ਵਿੱਚ ਇਹ ਬਸ਼ੇਰੀ ਖੜੀ ਹੈਗੀ। ਜੇ ਕਿਸੇ ਨੇ ਬਸ਼ੇਰੀ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਜਾਨਵਰ ਮਿੱਤਰੋ ਆਪਣੇ ਕੋਲੇ ਨੁਕਰੀ ਬਸ਼ੇਰੀ ਮਿੱਤਰੋ, ਚੰਗੀ ਬਲੱਡ ਲਾਈਨ ਦੀ ਹੈ ਤੇ ਬਹੁਤ ਚੰਗੇ ਬੰਦਿਆਂ ਕੋਲੇ ਆ। ਮਿੱਤਰੋ, ਮਾਲਕ ਨੇ ਸਪੈਸ਼ਲੀ ਕੰਮ ਨੁਕਰੇ ਵਗੈਰਾ ਜਾਨਵਰਾਂ ਦਾ ਹੀ ਆ। ਅੱਗੇ ਆਪਾਂ ਵੀਡੀਓ ਤੁਹਾਨੂੰ ਸਾਰੀ ਡਿਟੇਲ ਵਗੈਰਾ ਦੱਸਾਂਗੇ। ਬਾਕੀ ਬਸ਼ੇਰੀ ਦੀ ਗਰੋਥ ਵਗੈਰਾ ਬਹੁਤ ਚੰਗੀ ਹੋਈ ਹੈ, ਚੰਗੀ ਹਾਈਟ ਕਰ ਚੁੱਕਿਆ ਹੈ, ਆਉਣ ਵਾਲੇ ਟਾਈਮ 'ਚ ਬਹੁਤ ਚੰਗੀ ਹਾਈਟ ਹੋਰ ਵੀ ਕਰੂਗੀ। ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ ਆ। ਕੰਨਾਂ ਵਗੈਰਾ ਦੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ, ਬਹੁਤ ਚੰਗੇ ਕੰਨ ਵਗੈਰਾ ਜੋੜਦੀ ਆ। 10 ਮਹੀਨੇ ਬਸ਼ੇਰੀ ਦੀ ਉਮਰ ਆ। ਬਾਕੀ ਤੁਸੀਂ ਹਾਈਟ ਵਗੈਰਾ ਚੈੱਕ ਕਰ ਸਕਦੇ ਹੋ, ਬਹੁਤ ਹਾਈਟ ਵਗੈਰਾ ਖਿੱਚ ਗਈ, ਆਉਣ ਵਾਲੇ ਟਾਈਮ 'ਚ ਹਜੇ ਹੋਰ ਵੀ ਹਾਈਟ ਖਿੱਚੂਗੀ। ਬਾਲ ਭੌਰੀਆਂ ਵਗੈਰਾ ਦੀ ਬਸ਼ੇਰੀ ਪੂਰੀ ਸਾਫ ਆ ਗਈ। ਮਾਂ ਬਾਪ ਦੀ ਡਿਟੇਲ ਲੈਣ ਲਈ ਤੁਸੀਂ ਮਾਲਕ ਨਾਲ ਸੰਪਰਕ ਕਰ ਸਕਦੇ ਹੋ। ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ।
ਇਹ ਬਸ਼ੇਰੀ ਮਿੱਤਰੋ ਪੰਜਾਬ ਸਟੱਡ ਫਾਰਮ ਵਾਲੇ ਵੀਰਾਂ ਕੋਲੇ, ਜਿਨ੍ਹਾਂ ਕੋਲੇ ਮਿੱਤਰੋ 4 ਵਾਰ ਦਾ ਚੈਂਪੀਅਨ ਬਾਦਸ਼ਾਹ ਘੋੜਾ ਵੀ ਆ। ਰੇਟ ਵਗੈਰਾ ਦੀ ਵੀ ਗੱਲ ਮਿੱਤਰੋ ਮਾਲਕ ਵੀਰ ਫੋਨ ਤੇ ਕਰਨਗੇ, ਤਾਂ ਜੇ ਕਿਸੇ ਨੇ ਬਸ਼ੇਰੀ ਖਰੀਦਣੀ ਹੋਵੇ ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਅਗਲਾ ਜਾਨਵਰ ਮਿੱਤਰੋ ਆਪਾਂ ਨੁਕਰਿਆ ਦੁਨੀਆ ਵਿੱਚ ਇੱਕ ਹੋਰ ਸਾਹਨ ਘੋੜਾ ਲੈ ਕੇ ਆਏ ਆ। ਇਹ ਮਿੱਤਰੋ ਬਹੁਤ ਚੰਗੀ ਬਲੱਡ ਲਾਈਨ ਦਾ ਹੈਗਾ। ਅੱਗੇ ਆਪਾਂ ਤੁਹਾਨੂੰ ਵੀਡੀਓ ਸਾਰੀ ਡਿਟੇਲ ਵਗੈਰਾ ਦੱਸ ਦਿੰਦੇ ਆ। ਬਾਕੀ ਤੁਸੀਂ ਵੀਡੀਓ ਵਗੈਰਾ ਚੋਂ ਹਾਈਟ ਵਗੈਰਾ ਦਾ ਅੰਦਾਜ਼ਾ ਲਾ ਲਿਓ, ਫੇਸ ਕੁਆਲਿਟੀ ਵਗੈਰਾ, ਕੰਨਾਂ ਕੁੰਨਾਂ ਦੇ ਧਿਆਨ ਦੇ ਲਓ ਤੁਸੀਂ। ਮਾਲੂਕੇ ਵਾਲਾ ਅਲਬਤ ਘੋੜਾ ਮਿੱਤਰੋ ਇਸ ਦਾ ਬਾਪ ਆ। ਇਹਦੀ ਮਾਂ ਮਿੱਤਰੋ ਡੋਡਾਂ ਵਾਲੇ ਦੀ ਬੱਚੀ ਸੀ। ਬਸ਼ੇਰਾ ਬਾਲ ਭੌਰਿਆਂ ਵਗੈਰਾ ਦਾ ਪੂਰਾ ਸਾਫ ਆ, 2.5 ਸਾਲ ਹਜੇ ਉਮਰ ਹੈਗੀ। ਹਾਈਟ ਵਗੈਰਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, 62 63 ਇੰਚ ਮਿੱਤਰੋ ਖੁੱਲੀ ਹਾਈਟ ਕਰ ਚੁੱਕਿਆ। ਸਟੱਡ ਸਰਵਿਸ ਲਈ ਓਪਨ 15,000 ਰੁਪਏ ਮਾਲਕ ਵੀਰਾਂ ਨੇ ਫੀਸ ਰੱਖੀ, ਬਾਕੀ ਕੋਈ ਨਹੀਂ ਮੌਕੇ ਤੇ ਮਾਣ ਤਾਨ ਹੋ ਜਾਊਗਾ। ਗੁਰੂ ਕਾ ਕੋਠਾ ਬਠਿੰਡਾ ਜ਼ਿਲ੍ਹਾ ਲੋਕੇਸ਼ਨ ਹੈ ਬਸ਼ੇਰੇ ਦੀ। ਜੇ ਕਿਸੇ ਨੇ ਸਰਵਿਸ ਜਾਂ ਕੋਈ ਹੋਰ ਡਿਟੇਲ ਲੈਣੀ ਹੋਵੇ ਮਾਲਕ ਦਾ ਨੰਬਰ ਸਕਰੀਨ ਤੇ ਚੱਲਦਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਡਿਟੇਲ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਹਾਂ। ਮਾਲੂਕੇ ਵਾਲਾ ਅਲਬਤ ਘੋੜਾ ਇਸ ਦਾ ਬਾਪ ਆ ਤੇ ਇਸ ਦੀ ਮਾਂ ਡੋਡਾਂ ਵਾਲੇ ਦੀ ਬੱਚੀ ਸੀ। ਬਸ਼ੇਰਾ ਬਾਲ ਭੌਰੀਆਂ ਵਗੈਰਾ ਦਾ ਪੂਰਾ ਸਾਫ ਆ, 2.5 ਸਾਲ ਹਜੇ ਉਮਰ ਹੋਈ ਆ। ਕੰਨਾਂ ਵਗੈਰਾ ਦੀ ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ। ਸਟੱਡ ਸਰਵਿਸ ਲਈ ਓਪਨ 15,000 ਰੁਪਏ ਮਾਲਕ ਨੇ ਫੀਸ ਕਰੀ ਆ, ਬਾਕੀ ਹਜੇ ਮੌਕੇ ਤੇ ਮਾਣ ਤਾਨ ਹੋ ਜਾਊਗਾ। ਗੁਰੂ ਕਾ ਕੋਠਾ ਜ਼ਿਲ੍ਹਾ ਬਠਿੰਡਾ ਬਸ਼ੇਰਾ ਖੜਾ ਆ। ਘੋੜੇ ਦੀ ਸਰਵਿਸ ਜਾਂ ਡਿਟੇਲ ਲੈਣੀ ਤੁਸੀਂ ਮਾਲਕ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲ ਰਿਹਾ ਮਿੱਤਰੋ।
ਵੀਡੀਓ ਸਾਰੀ ਦੇਖਣ ਲਈ ਧੰਨਵਾਦ ਮਿੱਤਰੋ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਇਦਾਂ ਸੇਲ ਵਾਲੇ ਜਾਨਵਰਾਂ ਦੀ ਹੋਰ ਵੀਡੀਓ ਆਉਂਦੀਆਂ ਰਹਿਣਗੀਆਂ। ਬਾਕੀ ਮਿੱਤਰੋ ਆਪਣੇ ਚੈਨਲ ਤੇ ਆਫਰ ਸਿਰਫ 30 ਜੂਨ ਤਾਈਂ ਅਵੇਲੇਬਲ ਆ, ਤਾਂ ਜੇ ਕਿਸੇ ਨੇ ਆਪ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣੀ ਹੋਵੇ ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਸਾਡਾ ਸਕਰੀਨ ਤੇ ਚੱਲ ਰਿਹਾ ਮਿੱਤਰੋ।